ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਬਾਈ? Lakha Sidhana ਦੀ ਗੱਲ ਨਾਲ ਮੈਂ 100 ਦੇ ਵਿੱਚੋਂ 100% ਹੀ ਐਗਰੀ ਆ। ਜੇ ਸੁਲਤਾਨ ਉਹਨਾਂ ਨੂੰ ਐਡਾ ਹੀ ਗੁੱਸਾ ਲੱਗਿਆ, ਸੁਲਤਾਨ ਉਹਨਾਂ ਨੂੰ ਆਪਦੀ ਕਬੱਡੀ ਚੱਲ ਖੇਡਦੇ ਗੁੱਸਾ ਲੱਗ ਗਿਆ, ਜਾਇਜ਼ ਆ, ਮੰਨ ਗਏ। ਫੇਰ ਤੁਸੀਂ ਜੇ ਅਗਲੇ ਨੇ ਕਿਹਾ ਵੀ ਮੈਂ ਆਪਦੀ ਵਾਹਣ ਦੇ ਵਿੱਚ ਉੱਥੇ ਆਪਾਂ ਲਾਓ ਟੈਂਟ ਲਾਉਣੇ ਆ, ਡੋਪ ਟੈਸਟ ਵਾਲੀਆਂ ਮਸ਼ੀਨਾਂ, ਡਾਕਟਰ ਸੱਦਦੇ ਆ ਤੇ ਕਰਾ ਲਓ ਡੋਪ ਟੈਸਟ। ਜੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉੱਥੇ ਹੀ ਹੋ ਜਾਊਗਾ। ਪਰ ਰੌਲਾ ਤਾਂ ਕੀ ਆ, ਅੱਜ ਦੀ ਡੇਟ ਦੇ ਵਿੱਚ ਸਾਡੀ ਕਬੱਡੀ ਇੰਨੀ ਕੁ ਜ਼ਿਆਦਾ ਗੰਧਲੀ, ਇੰਨੀ ਕੁ ਜ਼ਿਆਦਾ ਖਰਾਬ ਹੋ ਚੁੱਕੀ ਆ ਕਿ ਜਿਹੜਾ ਸਹੀ ਪਰਿਵਾਰ ਆ ਨਾ, ਉਹ ਆਪਦੇ ਬੱਚੇ ਨੂੰ ਕਬੱਡੀ ਵਿੱਚ ਨਹੀਂ ਪਾਉਂਦਾ। ਪਾਉਂਦਾ ਕਿਉਂ ਨਹੀਂ? ਕਿਉਂਕਿ ਡਰ ਆ, ਨਸ਼ਾ ਗਾ, ਗੈਂਗਸਟਰਵਾਦ ਆ। ਹੁਣ ਦੁੱਲਾ ਖੇਡਣ ਜਾਂਦਾ, ਨਾਲ ਕਿੰਨੇ ਉਹਦੇ ਸਿਕਿਉਰਿਟੀ ਗਾਰਡ ਹੁੰਦੇ। ਸੁਲਤਾਨ ਖੁਦ ਖੇਡਣ ਜਾਂਦਾ, ਨਾਲ ਇਹਦੇ ਸਿਕਿਉਰਿਟੀ ਗਾਰਡ ਹੁੰਦਾ, ਬੋਡੀਗਾਰਡ, ਵੀ ਕਿਤੇ ਇਧਰੋਂ ਨਾ ਅਟੈਕ ਹੋ ਜੇ, ਇਧਰੋਂ। ਆ ਰਾਣਾ ਬਲਾਚੌਰੀਆ ਮਾਰਿਆ, ਉਹ ਮਾਰ ਕੇ ਚਲੇ ਗਏ। ਆ 15 ਦਿਨ ਵਿਆਹ ਨੂੰ ਹੋਏ ਸੀ, ਕੀ ਹੋ ਗਿਆ? ਕੌਣ ਬੋਲਿਆ? ਆ ਸ਼ਕਰਪੁਰ ਦੀ ਟੀਮ ਨੂੰ ਫੁੱਲ ਬਾਈ ਫੁੱਲ ਸਪੋਰਟ ਰਾਣਾ ਕਰਦਾ ਸੀ ਬਲਾਚੌਰੀਆ, ਜਿਹਦਾ ਕਤਲ ਹੋਇਆ। ਤੇ ਸ਼ਾਜੀ ਹੁਣੇ ਬੋਲੇ? ਸ਼ਾਜੀ ਹੁਣਾਂ ਨੇ ਸੰਸਕਾਰ ਤੇ ਗਏ? ਸ਼ਾਜੀ ਹੁਣੇ ਭੋਗ ਤੇ ਗਏ? ਕਿਉਂ ਨਹੀਂ ਗਏ? ਜੀ ਭਲਾ ਕਰਦਾ ਹੋਵੇ ਸ਼ਾਜੀ ਹੁਣਾਂ ਦਾ, ਗਏ ਪਤਾ ਕਿਉਂ ਨਹੀਂ? ਕਿਉਂਕਿ ਇਹ ਆ ਵੀ ਸਾਡੇ ਨਾਲ ਕਿਤੇ ਕੱਲ੍ਹ ਨੂੰ ਫੈਰ ਵੱਜੇ, ਸਾਡੇ ਨਾਲ ਕੋਈ ਗੈਂਗਸਟਰ ਗੋਲੀ ਮਾਰ ਜੇ। ਰੌਲਾ ਤੇ ਇਹ ਆ ਵੀ ਲੱਖੇ ਨੇ ਤਾਂ ਸਿੱਧਾ ਕਹਿਤਾ, ਉਹ ਕਹਿੰਦਾ 2007 ਕਿ 8 ਦੇ ਵਿੱਚ ਮੰਗੀ ਜਿਹੜਾ ਬੱਗੇ ਪਿੰਡ ਵਾਲਾ, ਇਹਨੇ ਐਂਟਰੀ ਕਰਾਈ ਆ ਦੂਜੇ ਦੀ, ਜੱਗੂ ਦੀ ਕਬੱਡੀ ਦੇ ਵਿੱਚ। ਤੇ ਜੇ ਆਪਦੇ ਖਿਡਾਰੀ ਐਂਟਰੀਆਂ ਕਰਾਉਣਗੇ ਤੇ ਫਿਰ ਭੁਗਤਣਾ ਤਾਂ ਆਪ ਨੂੰ ਪੈਣਾ ਹੀ ਪੈਣਾ। ਪਰ ਮੈਂ ਲੱਖੇ ਦੀ ਹਰੇਕ ਗੱਲ ਨਾਲ 100 ਤੋਂ 100% ਸਹਿਮਤ ਆ ਬਈ। ਆਪਾਂ ਨੂੰ ਨਹੀਂ ਪਤਾ ਲੋਕ ਉਹਨੂੰ ਕਿਵੇਂ ਮੰਨਦੇ ਆ, ਕੀ ਸੋਚਦੇ ਆ, ਕਿਵੇਂ, ਪਰ ਜੇ ਆਹ ਮੁੱਦੇ ਦੀ ਗੱਲ ਕਰੀਏ ਅਸੀਂ ਤੇ ਲੱਖਾ ਯਾਰ, ਜਦੋਂ ਮੈਂ ਸੱਚਾ ਬਈ, ਹਨਾ, ਮੈਨੂੰ ਕਿਸੇ ਚੀਜ਼ ਦਾ ਡਰ ਹੀ ਨਹੀਂ, ਤੇ ਮੈਂ ਤਾਂ ਖੁੱਲ੍ਹ ਕੇ ਜਾਊਂਗਾ ਨਾ ਵੀ ਕਰ ਮੇਰਾ ਡੋਪ ਟੈਸਟ ਬਈ, ਤੂੰ ਮੇਰੇ ਤੇ ਇਲਜ਼ਾਮ ਲਾਈ ਜਾਂਦਾ। ਉਹਨੇ ਤਾਂ ਸਿੱਧਾ ਅਗਲੇ ਨੇ ਚੈਲੰਜ ਕਰਤਾ ਵੀ ਆਓ ਨਿੱਤਰੋ। ਉਹ ਕਹਿੰਦਾ ਜੇ 100 ਖਿਡਾਰੀ ਹੈ ਨਾ ਕਬੱਡੀ ਦਾ, 100 ਮੰਨ ਕੇ ਚੱਲੋ, ਤੇ ਵਿੱਚੋਂ 80% ਖਿਡਾਰੀ ਇਹ ਕੰਮ ਦੇ ਵਿੱਚ ਹੀ ਆ। ਤੇ ਇੱਥੋਂ ਹਿਸਾਬ ਕਿਤਾਬ ਲਾ ਕੇ ਵੇਖ ਲਓ ਵੀ ਕਬੱਡੀ ਦਾ ਹਾਲ ਕੀ ਹੋ ਚੁੱਕਿਆ। ਸਾਨੂੰ ਕਬੱਡੀ ਨਾਲ ਦਰਦ ਆ ਬਈ, ਅਸੀਂ ਤਾਂ ਬੋਲਦੇ ਆ। ਭਲਾ ਨਿੱਕੇ ਮੋਟੇ ਆ, ਕਿਹੜਾ ਬੰਦਾ ਜਿਹੜਾ ਨਿੱਕਾ ਹੁੰਦਾ ਕਬੱਡੀ ਨਹੀਂ ਖੇਡਿਆ? ਭਲਾ ਉਹਨੇ ਦੋ ਰੇਡਾਂ ਹੀ ਮਾਰੀਆਂ, ਭਲਾ ਉਹਦੇ ਵਾਹਣ 'ਚ ਹੀ ਮਾਰੀਆਂ, ਚਾਅ ਤਾਂ ਹੁੰਦਾ ਨਾ। ਸਾਡੇ ਲਾਗੇ ਪਿੰਡ ਆ ਧੰਨਾ ਸ਼ਹੀਦ, ਸਾਧੂ ਵਾਲਾ, ਬੁਈਆਂ ਵਾਲਾ, ਉਹ ਕੇਵਲ ਬੁਈਆਂ ਵਾਲਾ, ਸਾਰੇ ਜਾਣਦੇ ਹੋਣਗੇ ਯਾਰ। ਇੱਥੇ ਟੂਰਨਾਮੈਂਟ ਹੁੰਦੇ ਸੀ, ਅਸੀਂ ਚਾਵਾਂ ਨਾਲ ਜਾਂਦੇ ਹੁੰਦੇ ਸੀ, ਤੇ ਅੱਜ ਦੀ ਡੇਟ 'ਚ ਅਸੀਂ ਜਾਂਦੇ ਹੀ ਨਹੀਂ। ਪਤਾ ਕਿਹੜੀ ਗੱਲੋਂ ਨਹੀਂ ਜਾਂਦੇ? ਕਿਉਂਕਿ ਇਹ ਲੱਗਦਾ ਜਿਹੜਾ ਮੈਚ ਹੋਊਗਾ, ਜਿਹੜੇ ਖਿਡਾਰੀ ਆ ਉਹਨਾਂ ਦੇ ਟੀਕੇ ਚੜ੍ਹੇ ਹੋਏ, ਉਹਨਾਂ ਨੇ ਢੁੱਡਾਂ ਮਾਰਨੀਆਂ। ਜਿਵੇਂ ਲੱਖਾ ਕਹਿੰਦਾ ਸੀ, ਜਦੋਂ ਲਾਲ ਗਏ ਨਾ ਤੇ ਐਂ ਜੀ ਕਰਦਾ ਵੀ ਕੰਧ ਦੇ ਵਿੱਚ ਸਿਰ, ਵੀ ਕੰਧ ਢਾਹ ਦੂ ਕੱਲਾ ਬੰਦਾ। ਤੇ ਇਹਨਾਂ ਨੇ ਕਬੱਡੀ ਵਾਲਿਆਂ ਨੇ ਉਹ ਬੰਦੇ ਨਾਲ ਮਜ਼ਾਕ ਬਣਾਇਆ, ਰੀਲਾਂ ਬਣਾਈਆਂ, ਓਏ ਲੱਖੇ ਨੂੰ ਫੋਨ ਕਰ, ਉਹ ਟੀਕਾ ਮੰਗਾ, ਓਏ ਕੰਧ 'ਚ ਢਾਉਣੀ ਏਦਾਂ। ਕਿਹੜੀਆਂ ਗੱਲਾਂ 'ਚ ਤੁਰੇ ਫਿਰਦੇ ਬਾਈ ਤੁਸੀਂ ਯਾਰ? ਹੁਣ ਅਗਲੇ ਨੇ ਆ ਕੀਤੀ ਨਾ ਇੰਟਰਵਿਊ ਕੱਲ੍ਹ ਵਾਲੀ, ਤੇ ਉਹ ਕਿਹੜੇ ਲੈਵਲ ਤੇ ਚੱਲੀ ਪਈ ਆ, ਥਾਂ ਥਾਂ ਰੀਲਾਂ ਕੱਟੀਆਂ। ਤੇ ਹੁਣ ਅਗਲੇ ਨੇ ਚੈਲੰਜ ਹਿੱਕ ਠੋਕ ਕੇ ਕੀਤਾ ਵੀ ਜੇ ਤੁਸੀਂ ਸੱਚੇ ਆ ਤੇ ਆ ਜਾਓ, ਫਿਰ ਕਰਾ ਲਓ ਡੋਪ ਟੈਸਟ। ਉਹ ਬਈ ਕਬੱਡੀ ਨੂੰ ਨਾ ਯਾਰ ਕਰ ਲਓ ਪਾਣੀ ਵਾਂਗੂ ਨਾ ਵੀ ਇੰਨੀ ਟਰਾਂਸਲੇਟ, ਮਤਲਬ ਵੀ ਸਭ ਕੁਝ ਦਿਸੇ ਆਰ ਪਾਰ ਇਹਦੇ। ਜੱਗੂ ਨੂੰ ਬਿਠਾ ਲਓ, ਉਹ ਕਹਿੰਦਾ ਸੁਲਤਾਨ ਹੁਣੇ ਬਿਠਾ ਲਓ, ਸਾਰਿਆਂ ਨੇ ਬਿਠਾ ਲਓ, ਰਾਣਾ ਬਲਾਚੌਰੀਏ ਦਾ, ਸੰਦੀਪ ਨੰਗਲ ਅੰਬੀਆਂ ਦਾ, ਸਾਰੇ ਦਾ ਪਤਾ ਲੱਗ ਜੂਗਾ ਕਿਹਨੇ ਮੇਰਾ। ਪਰ ਰੌਲਾ ਤਾਂ ਇਹ ਆ ਵੀ ਜਦੋਂ ਦਾਲ ਹੀ ਕਾਲੀ ਆ, ਨਿਕਲ ਜਾਓ ਬਾਈ, ਨਿਕਲ ਜਾਓ। ਬਾਕੀ ਜੋ ਕੁਝ ਲੱਖੇ ਨੇ ਕਿਹਾ, ਆਪਾਂ ਲੱਖੇ ਦੀ ਗੱਲ ਨਾਲ ਹਰੇਕ ਨਾਲ ਸਹਿਮਤ ਆ, ਕਿਉਂਕਿ ਉਹ ਬੰਦੇ ਨੇ ਗੱਲਾਂ ਬਈ ਕਿਤੇ ਨਾ ਕਿਤੇ ਸੱਚੀਆਂ ਕਹੀਆਂ। ਉਹ ਕਹਿੰਦਾ 70 ਵਰਗ ਦੇ ਮੈਚ ਸੀਗੇ ਤੇ ਇੰਨੀਆਂ ਸਰਿੰਜਾਂ ਚੱਕੀ ਫਿਰੇ ਜਿਹਦੇ ਵਿੱਚ ਖੂਨ ਸੀਗਾ, ਉਹ ਕਿੱਥੋਂ ਆ ਗਈਆਂ ਫਿਰ? ਹੁਣ ਉਹਨੇ ਆਪਦੇ ਕੋਲੋਂ ਤਾਂ ਲਾ ਲਾ ਉੱਥੇ ਖੂਨ ਲਿਆਂਦਾ ਨਹੀਂ ਉਹਨਾਂ 'ਚ। ਬਾਕੀ ਤੁਸੀਂ ਬਈ ਆਪ ਸਮਝਦਾਰ ਆ, ਤੇ ਪਰ ਆਪਾਂ ਆਸ ਕਰਦੇ ਆ ਵਾਹਿਗੁਰੂ ਅੱਗੇ ਕਿ ਵਾਹਿਗੁਰੂ ਪ੍ਰਮਾਤਮਾ, ਹੇ ਅਕਾਲ ਪੁਰਖ, ਕਬੱਡੀ ਤੇ ਮਿਹਰ ਕਰ। ਇਹ ਤਾਂ ਸਾਡੀ ਮਾਂ ਖੇਡ ਕਬੱਡੀ ਨਹੀਂ ਯਾਰ ਜਿਹੜੀ ਆ ਗਈ। ਸੋ ਬਾਕੀ ਤੁਸੀਂ ਆਪਦੇ ਵਿਚਾਰ ਜ਼ਰੂਰ ਦਿਓ ਜੀ। ਸਤਿ ਸ਼੍ਰੀ।